ਵੀਡੀਓ ਦੇਖ ਰਹੇ ਸਾਰੇ ਭੈਣ ਭਰਾਵਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। Punjabi Virsa Vlogs ਵਿੱਚ ਤੁਹਾਡਾ ਸਵਾਗਤ ਹੈ। ਅੱਜ ਮੈਂ ਤੁਹਾਨੂੰ ਇੱਕ ਹੋਰ ਪੁਰਾਣੀ ਚੀਜ਼ ਦਿਖਾਉਣੀ ਆ, ਜੋ ਕਿ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਸੀ। ਸੋ ਉਹ ਚੀਜ਼ ਗਰਮੀਆਂ ਦੇ ਦਿਨਾਂ ਵਿੱਚ ਵਰਤੀ ਜਾਂਦੀ ਸੀ ਤੇ ਅੱਜ ਮੈਂ ਤੁਹਾਨੂੰ ਉਹ ਚੀਜ਼ ਦਿਖਾਉਣ ਲੱਗਿਆ। ਸੋ ਚਲੋ ਫਿਰ ਦੇਖੋ ਜੀ ਉਹ ਪੁਰਾਣੀ ਚੀਜ਼। ਇਹ ਚੀਜ਼ ਆ ਜੀ ਟੇਬਲ ਫੈਨ ਪੱਖਾ। ਪੁਰਾਣੇ ਵੇਲਿਆਂ ਵਿੱਚ ਇਹ ਪੱਖੇ ਦੀ ਬਹੁਤ ਜ਼ਿਆਦਾ ਵਰਤੋਂ ਕੀਤੀ ਜਾਂਦੀ ਸੀ। ਇਹਨੂੰ ਟੇਬਲ ਫੈਨ ਕਹਿੰਦੇ ਨੇ। ਇਹ ਟੇਬਲ ਦੇ ਉੱਤੇ ਰੱਖ ਕੇ ਚਲਾਇਆ ਜਾਂਦਾ ਸੀ, ਇਸ ਕਰਕੇ ਇਹਨੂੰ ਟੇਬਲ ਫੈਨ ਕਹਿੰਦੇ ਨੇ। ਇਹਦੀ ਹਵਾ ਕਈ ਜਣਿਆਂ ਤੱਕ ਪਹੁੰਚ ਜਾਂਦੀ ਸੀ, ਕਿਉਂਕਿ ਇਹ ਪੱਖਾ ਉੱਪਰੋਂ ਘੁੰਮਦਾ ਹੁੰਦਾ ਸੀ। ਆਹ ਦੇਖੋ ਇਸ ਤਰ੍ਹਾਂ। ਇਹ ਸਾਈਡਾਂ ਨੂੰ ਇਹ ਪੱਖਾ ਇਸ ਤਰ੍ਹਾਂ ਘੁੰਮਦਾ ਹੁੰਦਾ ਸੀ, ਇਸ ਕਰਕੇ ਕਈ ਜਣਿਆਂ ਨੂੰ ਇਹਦੀ ਹਵਾ ਮਿਲ ਜਾਂਦੀ ਸੀ। ਤੇ ਥੱਲੇ ਇੱਕ ਰੈਗੂਲੇਟਰ ਹੁੰਦਾ ਸੀ, ਜਿਹਤੋਂ ਇਹਨੂੰ ਪੱਖੇ ਨੂੰ ਤੇਜ਼ ਹੌਲੀ ਕੀਤਾ ਜਾਂਦਾ ਸੀ। ਸੋ ਕੁਝ ਕੁ ਘਰਾਂ ਨੂੰ ਛੱਡ ਕੇ ਇਹ ਬਹੁਤੇ ਘਰਾਂ ਵਿੱਚ ਇਹ ਪੱਖਾ ਮੌਜੂਦ ਹੁੰਦਾ ਸੀ।
ਕਿਉਂਕਿ ਉਦੋਂ ਨਾ ਤਾਂ ਹੜੰਬੇ ਪੱਖੇ ਆਏ ਤੀ, ਜਿਹਨੂੰ ਦਾਤੀ ਫਰਾ ਪੱਖਾ ਕਹਿੰਦੇ ਨੇ, ਅਤੇ ਨਾ ਹੀ ਅੱਜ ਕੱਲ੍ਹ ਵਾਂਗੂ ਉਦੋਂ ਏਸੀ ਹੁੰਦੇ ਤੀ। ਉਦੋਂ ਇਹੀ ਪੱਖੇ ਏਸੀ ਹੁੰਦੇ ਤੀ ਅਤੇ ਜਾਂ ਫਿਰ ਛੱਤਾਂ ਵਾਲੇ ਪੱਖੇ ਹੁੰਦੇ ਸੀ। ਗਰਮੀਆਂ ਵਿੱਚ ਇਹਨਾਂ ਪੱਖਿਆਂ ਦੀ ਸਭ ਤੋਂ ਵੱਧ ਵਰਤੋਂ ਕੀਤੀ ਜਾਂਦੀ ਸੀ। ਸੋ ਅੱਜ ਕੱਲ੍ਹ ਇਹ ਪੱਖੇ ਹੌਲੀ ਹੌਲੀ ਘਰਾਂ ਵਿੱਚੋਂ ਅਲੋਪ ਹੋ ਰਹੇ ਨੇ। ਕੋਈ ਟਾਵਾਂ ਘਰ ਹੀ ਹੋਵੇਗਾ ਜਿਸ ਘਰ ਇਹ ਟੇਬਲ ਫੈਨ ਦੇਖਣ ਨੂੰ ਮਿਲਦਾ ਹੋਵੇਗਾ। ਸੋ ਇਹ ਪੱਖੇ ਵੀ ਵਿਰਾਸਤੀ ਮਿਊਜ਼ੀਅਮਾਂ ਦਾ ਸ਼ਿੰਗਾਰ ਬਣ ਗਏ ਨੇ ਅਤੇ ਘਰਾਂ ਵਿੱਚੋਂ ਅਲੋਪ ਹੋ ਗਏ ਨੇ। ਸੋ ਜਿਹੜਾ ਇਹ ਪੱਖਾ ਵੀ ਮੈਂ ਆਪਣੇ ਬਾਈ ਨੰਦ ਸਿੰਘ ਵੜੈਚ ਵਿਰਾਸਤੀ ਮਿਊਜ਼ੀਅਮ ਵਿੱਚ ਸਾਂਭ ਕੇ ਰੱਖਿਆ ਹੋਇਆ, ਤਾਂ ਕਿ ਆਉਣ ਵਾਲੀਆਂ ਪੀੜ੍ਹੀਆਂ ਨੂੰ ਮੈਂ ਇਹ ਪੱਖਾ ਦਿਖਾ ਸਕਾਂ ਅਤੇ ਉਹਨਾਂ ਨੂੰ ਇਸ ਪੱਖੇ ਬਾਰੇ ਜਾਣਕਾਰੀ ਦੇ ਸਕਾਂ। ਸੋ ਬਹੁਤ ਹੀ ਵਜ਼ਨਦਾਰ ਇਹ ਪੱਖੇ ਹੁੰਦੇ ਸੀ। ਅੱਜ ਕੱਲ੍ਹ ਤਾਂ ਬਹੁਤ ਹਲਕੇ ਪੱਖੇ ਆਉਂਦੇ ਨੇ, ਪਰ ਉਦੋਂ ਇਹ ਪੱਖੇ ਬਹੁਤ ਹੀ ਵਜ਼ਨਦਾਰ ਹੁੰਦੇ ਸੀ ਅਤੇ ਛੇਤੀ ਕਦੇ ਖਰਾਬ ਵੀ ਨਹੀਂ ਸੀ ਹੁੰਦੇ। ਸੋ ਅੱਜ ਮੈਂ ਤੁਹਾਨੂੰ ਇਹੀ ਪੁਰਾਣੀ ਚੀਜ਼ ਦਿਖਾਉਣੀ ਤੀ, ਜੋ ਕਿ ਪੁਰਾਣੇ ਵੇਲਿਆਂ ਵਿੱਚ ਘਰਾਂ ਦੇ ਵਿੱਚ ਵਰਤੀ ਜਾਂਦੀ ਤੀ। ਆਉਣ ਵਾਲੇ ਬਲੌਗਾਂ ਵਿੱਚ ਹੋਰ ਤੁਹਾਨੂੰ ਪੁਰਾਣੀਆਂ ਚੀਜ਼ਾਂ ਦਿਖਾਉਂਦਾ ਰਹਾਂਗਾ, ਜੋ ਪੁਰਾਣੇ ਵੇਲਿਆਂ ਵਿੱਚ ਵਰਤੀਆਂ ਜਾਂਦੀਆਂ ਸੀ। ਸੋ ਆਉਣ ਵਾਲੇ ਬਲੌਗਾਂ ਨੂੰ ਵੀ ਦੇਖਦੇ ਰਹਿਣਾ।
ਤੇ ਲਾਈਕ, ਸ਼ੇਅਰ ਤੇ ਕਮੈਂਟ ਵੀ ਕਰਦੇ ਰਹਿਣਾ ਜੀ। ਸੋ ਅੱਜ ਲਈ ਇੰਨਾ ਹੀ। ਕਿਸੇ ਦਿਨ ਹੋਰ ਪੁਰਾਣੀ ਚੀਜ਼ ਲੈ ਕੇ ਫਿਰ ਹਾਜ਼ਰ ਹੋਵਾਂਗਾ। ਉਦੋਂ ਤੱਕ ਲਈ ਰੱਬ ਰਾਖਾ, ਸ਼ੁਕਰੀਆ, ਧੰਨਵਾਦ ਜੀ।